ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਤੁਸੀਂ ਕਿਵੇਂ ਹੋ? ਉਮੀਦ ਹੈ ਜੀ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਅੱਜ ਆਪਾਂ ਮਲਾਈ ਗਰਮ ਕਰਾਂਗੇ। ਪਹਿਲਾਂ ਮਧਾਣੀ ਲਾਵਾਂਗੇ, ਮਧਾਣੀ ਲਾ ਕੇ ਫਿਰ ਆਪਾਂ ਇਹਨੂੰ ਗਰਮ ਕਰਾਂਗੇ। ਇਹਦੇ ਵਿੱਚ ਜਾਂ ਮੱਖਣੀ ਹੋਊਗੀ। ਆ ਲਓ ਜੀ, ਆਪਾਂ ਦੁੱਧ ਤੋਂ ਮਲਾਈ ਲਾਵਾਂਗੇ। ਇਹ ਆਪਾਂ 15-20 ਦਿਨਾਂ ਦੀ ਮਲਾਈ ਇਕੱਠੀ ਕਰੀ ਹੋਈ ਹੈ ਜੀ। ਇਹਦੇ ਕਰਕੇ ਦੁੱਧ ਥੋੜ੍ਹਾ ਹੁੰਦਾ, ਇਹਦੇ ਕਰਕੇ ਅਸੀਂ ਥੋੜ੍ਹੀ ਥੋੜ੍ਹੀ ਦੁੱਧ ਤੋਂ ਰੋਜ਼ ਮਲਾਈ ਲਾਹ ਲੈਂਦੇ ਹਾਂ ਜੀ। ਆਹ ਲਓ ਜੀ, ਆਹ ਲਓ ਜੀ, ਹੁਣ ਆਪਾਂ ਇਹਨੂੰ ਰਿੜਕਣ ਵਾਸਤੇ ਪਾਵਾਂਗੇ। ਕਈ ਮੇਰੀਆਂ ਭੈਣਾਂ ਤਾਂ ਵਿੱਚ ਦਹੀਂ ਵੀ ਪਾਉਂਦੀਆਂ ਨੇ। ਇਹਦੇ ਕਰਕੇ ਸਾਡੇ ਦੁੱਧ ਥੋੜ੍ਹਾ ਹੋਣ ਕਾਰਨ ਇਹਦੇ ਕਰਕੇ ਅਸੀਂ ਇਕੱਲੀ ਮਲਾਈ ਰਿੜਕਾਂਗੇ। ਤੁਸੀਂ ਚਾਹੋ ਤਾਂ ਵਿੱਚ ਨਾਲ ਦਹੀਂ ਵੀ ਰਲਾ ਸਕਦੇ ਹੋ। ਆਹ ਲਓ ਜੀ, ਹੁਣ ਇਹਦੇ ਕਰਕੇ ਇਹ ਮਲਾਈ ਆਰਾਮ ਨਾਲ ਉਤਰ ਜੂਗੀ। ਆਹ ਲਓ, ਕਿਉਂਕਿ ਇਹ ਫਰਿੱਜ ਵਿੱਚ ਰੱਖਣ ਕਰਕੇ ਮਲਾਈ ਠੰਡੀ ਹੋ ਜਾਂਦੀ ਹੈ, ਜੰਮ ਜਾਂਦੀ ਹੈ। ਆਹ ਦੇਖੋ ਜੀ, ਆਪਾਂ ਗਰਮ ਕਰਿਆ, ਮਲਾਈ ਆਰਾਮ ਨਾਲ ਉਤਰ ਗਈ। ਆਹ ਲਓ ਜੀ, ਲਓ ਜੀ, ਆਹ ਦੇਖੋ, ਮਲਾਈ ਆਰਾਮ ਨਾਲ ਆਪਣੀ ਉਤਰ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਆਪਾਂ ਉਨਾ ਕੁ ਪਾਉਣਾ ਜਿੰਨਾ ਕੁ ਆਪਣੀ ਮਧਾਣੀ ਡੁੱਬਦੀ ਹੋਵੇ, ਉਹ ਤੋਂ ਜ਼ਿਆਦਾ ਆਪਾਂ ਪਾਣੀ ਨਹੀਂ ਪਾਉਣਾ। ਦੇਖੋ ਜੀ, ਆਹ ਆਪਣਾ ਸਾਰਾ ਪਾਣੀ ਪੈ ਜਾਣਾ ਇਹ 'ਚ। ਆਪਾਂ ਹੁਣ ਮਧਾਣੀ ਪਾ ਕੇ ਦੇਖਾਂਗੇ। ਆਹ ਲਓ ਜੀ, ਆਹ ਦੇਖੋ ਜੀ, ਹੁਣ ਆਪਣਾ ਥੋੜ੍ਹਾ ਜਿਹਾ ਪਾਣੀ ਹੋਰ ਪੈਂਦਾ, ਇਹਦੇ ਕਰਕੇ ਆਪਾਂ ਪਾਣੀ ਹੋਰ ਪਾਵਾਂਗੇ।
ਆਹ ਦੇਖੋ ਜੀ, ਇਹਦੇ ਵਿੱਚ ਤੁਸੀਂ ਦਹੀਂ ਵੀ ਐਡ ਕਰ ਸਕਦੇ ਹੋ, ਕਿਉਂਕਿ ਸਾਡੇ ਦੁੱਧ ਥੋੜ੍ਹਾ ਹੋਣ ਕਰਕੇ ਅਸੀਂ ਦਹੀਂ ਨਹੀਂ ਐਡ ਕਰਦੇ। ਤੁਸੀਂ ਦਹੀਂ ਵੀ ਐਡ ਕਰ ਸਕਦੇ ਹੋ, ਕਿਉਂਕਿ ਮਲਾਈ ਨਾਲ ਮੱਖਣੀ ਜਲਦੀ ਆ ਜਾਂਦੀ। ਆਹ ਦੇਖੋ ਜੀ, ਆਪਣੀ ਮਧਾਣੀ ਵਿੱਚ ਡੁੱਬਦੀ ਹੋ ਗਈ ਹੈ। ਹੁਣ ਆਪਾਂ ਮਧਾਣੀ ਚਲਾਵਾਂਗੇ।
ਤਾਰਾਂ ਪੂਰੇ ਠੀਕ ਹੈ ਜੀ।
ਹੈਂ ਜੀ, ਆਪਾਂ ਹੁਣ ਮਧਾਣੀ ਚਲਾ ਦਿੱਤੀ ਆ। ਇੱਕ ਵਾਰੀ ਆਪਾਂ ਚੈੱਕ ਕਰ ਲਵਾਂਗੇ ਵੀ ਆਪਣੀ ਮਧਾਣੀ ਪੂਰੀ ਜਾਂਦੀ ਹੈ ਵਿੱਚ ਕਿ ਨਹੀਂ। ਆਹ ਦੇਖੋ ਜੀ, ਆਪਣੀ ਮਧਾਣੀ ਪੂਰੀ ਵਿੱਚ ਡੁੱਬੀ ਹੋਈ ਹੈ, ਦੇਖ ਲਓ ਜੀ। ਆਹ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੜਕ ਲਵਾਂਗੇ। ਜਦ ਮੱਖਣੀ ਆ ਜੂਗੀ, ਫਿਰ ਆਪਾਂ ਥੋੜ੍ਹੇ ਚਿਰ ਬਾਅਦ ਤੋਂ ਫਿਰ ਚੈੱਕ ਕਰਾਂਗੇ ਵੀ ਮੱਖਣੀ ਆ ਰਹੀ ਹੈ ਕਿ ਨਹੀਂ। ਜੇ ਨਹੀਂ ਮੱਖਣੀ ਆ ਰਹੀ, ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਐਡ ਕਰਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਚੈੱਕ ਕਰਾਂਗੇ, ਚੈੱਕ ਕਰਕੇ ਦੇਖਾਂਗੇ ਇਹਦੇ ਵਿੱਚ ਪਾਣੀ ਹੋਰ ਪੈਂਦਾ ਹੈ ਕਿ ਨਹੀਂ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਹੋਰ ਪਾਵਾਂਗੇ, ਜਿਹੜਾ ਚੰਗੀ ਤਰ੍ਹਾਂ ਰਿੜਕ ਹੋ ਜਾਵੇ ਦੁੱਧ ਆਪਣਾ, ਮਲਾਈ ਰਿੜਕ ਹੋ ਜਾਵੇ। ਆਹ ਲਓ ਜੀ, ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਣੀ ਹੋਰ ਪਾ ਲਿਆ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਤੱਕ ਚੱਲਣ ਦੇਵਾਂਗੇ, 5-10 ਮਿੰਟ ਤੱਕ, ਜਦ ਤੱਕ ਐਨ ਚੰਗੀ ਤਰ੍ਹਾਂ ਮਲਾਈ ਮੱਖਣੀ ਆ ਜੂਗੀ, ਫੇਰ ਆਪਾਂ ਇਹਨੂੰ ਬੰਦ ਕਰਾਂਗੇ। ਹਾਂਜੀ, ਹੁਣ ਆਪਾਂ ਚੈੱਕ ਕਰਦੇ ਹਾਂ, ਦੇਖਦੇ ਹਾਂ ਮੱਖਣੀ ਆ ਗਈ ਕਿ ਨਹੀਂ। ਆਹ ਲਓ ਜੀ, ਆਪਣੀ ਮੱਖਣੀ ਆ ਗਈ ਹੈ। ਆਹ ਲਓ ਜੀ, ਦੇਖੋ ਜੀ। ਹੁਣ ਆਪਾਂ ਬੰਦ ਕਰਾਂਗੇ ਤੇ ਇਹਨੂੰ ਸਾਫ਼ ਕਰਾਂਗੇ। ਮੂੰਹ ਨਾ ਕਰਾਂਗੇ। ਆਹ ਲਓ ਜੀ, ਆਪਣੀ ਮੱਖਣੀ ਆ ਗਈ ਹੈ। ਆਹ ਦੇਖੋ ਜੀ। ਅੱਗੇ ਪਤਾ ਨਹੀਂ ਕਿਆ ਭੁੰਡੀ ਜਿਹੀ ਕਿਆ ਆਈ ਜਾਂਦੀ। ਆਹ ਲਓ ਜੀ, ਜੇ ਤੁਸੀਂ ਚਾਹੋ ਤਾਂ ਵਿੱਚ ਦਹੀਂ ਵੀ ਐਡ ਕਰ ਸਕਦੇ ਹੋ।
ਪਰ ਦਹੀਂ ਦੇ ਵਿੱਚ ਤੁਸੀਂ ਮਲਾਈ ਜ਼ਰੂਰ ਐਡ ਕਰਿਓ, ਕਿਉਂਕਿ ਇਕੱਲੇ ਦਹੀਂ ਨਾਲ ਮੱਖਣੀ ਘੱਟ ਆਉਂਦੀ ਹੈ। ਇਹਦੇ ਕਰਕੇ ਜੇ ਤੁਸੀਂ ਵਿੱਚ ਮਲਾਈ ਐਡ ਕਰੋਗੇ ਤਾਂ ਮੱਖਣੀ ਆਊਗੀ ਜੀ। ਆਹ ਦੇਖੋ ਜੀ, ਆਪਣੀ ਮੱਖਣੀ ਆ ਚੁੱਕੀ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ। ਆਹ ਦੇਖੋ ਜੀ। ਮੱਖਣੀ ਨੂੰ ਗਰਮ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਗਰਮ ਕਰਾਂਗੇ। ਮਾੜਾ ਜਿਹਾ। ਆਹ ਦੇਖੋ, ਆਹ ਜਿਹੜੀ ਧੰਦਿਆਈ ਆ, ਆਪਾਂ ਇਹਨੂੰ ਇੱਧਰ ਕਰਕੇ ਵਿੱਚ ਪਾਵਾਂਗੇ, ਕਿਉਂਕਿ ਇਹ ਲਹਿੰਦੀ ਨਹੀਂ ਹੈਗੀ, ਗਰਮ ਕਰਕੇ ਲਹਿ ਜੂਗੀ। ਆਹ ਦੇਖੋ ਜੀ। ਆਹ ਦੇਖੋ, ਆਪਾਂ ਹੁਣ ਇਹਨੂੰ ਇਹਦੇ 'ਚ ਪਾ ਲਵਾਂਗੇ। ਹੁਣ ਆਪਾਂ ਇਹਨੂੰ ਗਰਮ ਕਰਨਾ, ਗਰਮ ਕਰਕੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਵਾਂਗੇ, ਕਿਉਂਕਿ ਜਿਉਂ ਜਿਉਂ ਇਹਨੇ ਗਰਮ ਹੋਈ ਜਾਣਾ ਤੇ ਇਹਦਾ ਘੀ ਬਣੀ ਜਾਊਗਾ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਆਪਣੇ ਇਸ ਤਰ੍ਹਾਂ ਦਾ ਹੋ ਗਿਆ ਜੀ। ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ, ਕਿਉਂਕਿ ਚੰਗੀ ਤਰ੍ਹਾਂ ਜਿਹੜੀ ਵਿੱਚ ਇਹਦੀ ਮਲਾਈ ਆ, ਉਹ ਚੰਗੀ ਤਰ੍ਹਾਂ ਵਿੱਚ ਕੜ੍ਹ ਜਾਵੇ ਤੇ ਆਪਣਾ ਘੀ ਬਣ ਜਾਵੇ। ਆਹ ਦੇਖੋ ਜੀ। ਕਿਉਂਕਿ ਜਦੋਂ ਆਪਣਾ ਘੀ ਬਣ ਜੂਗਾ, ਜਿਹੜੀ ਝੱਗ ਝੁੱਗ ਜਿਹੀ ਹੈ ਸਾਰੀ ਮਰ ਜੂਗੀ ਤੇ ਆਪਣਾ ਘੀ ਤਿਆਰ ਹੋ ਜੂਗਾ ਜੀ। ਆਹ ਲਓ ਜੀ, ਦੇਖੋ ਆਪਣਾ ਘੀ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਜਿਹੜੀ ਮਲਾਈ, ਕੱਚੀ ਮਲਾਈ ਹੈ, ਉਹ ਆਪਾਂ ਜਾਲਣੀ ਆ। ਆਹ ਦੇਖੋ, ਆਪਾਂ ਜਾਲ ਦਿੱਤੀ ਆ, ਇਹਦੇ ਕਰਕੇ ਆਹ ਆਪਣਾ ਘੀ ਤਿਆਰ ਹੋ ਗਿਆ। ਇਹ ਧਿਆਨ ਰੱਖਿਓ ਜੀ, ਇਹਦੇ ਵਿੱਚ ਜਿਹੜੀ ਮਲਾਈ ਹੁੰਦੀ ਹੈ, ਲੱਸੀ ਹੁੰਦੀ ਹੈ, ਉਹ ਆਪਾਂ ਜਾਲਣੀ ਹੁੰਦੀ ਆ, ਕਿਉਂਕਿ ਜਦ ਇਹ ਆਪਣੀ ਲੱਸੀ ਤੇ ਮਲਾਈ ਕੱਚੀ ਰਹਿ ਜੂਗੀ, ਫਿਰ ਆਪਣਾ ਘੀ ਖਰਾਬ ਹੋਣ ਦਾ ਡਰ ਆ। ਇਹਦੇ ਕਰਕੇ ਹੁਣ ਮੈਂ ਦੇਖੋ ਆ ਵਿੱਚੋਂ ਮਲਾਈ ਜਾਲ ਦਿੱਤੀ ਆ ਤੇ ਵਿੱਚੋਂ ਜਿਹੜੀ ਜੇ ਆਪਾਂ ਦਹੀਂ ਪਾਈਏ ਤਾਂ ਉਹ ਲੱਸੀ ਵੀ ਆਪਾਂ ਜਾਲਣੀ ਜ਼ਰੂਰੀ ਆ। ਇਹਦੇ ਕਰਕੇ ਆਪਣਾ ਘੀ ਤਿਆਰ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਪਹਿਲਾਂ ਵੀ ਮੈਂ ਘੀ ਤਿਆਰ ਕਰਿਆ ਸੀ, ਇਹ ਇਸ ਤਰ੍ਹਾਂ ਦਾ ਘੀ ਹੋ ਜਾਣਾ ਹੈ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਜੇ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੀ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ ਜੀ। ਸਾਡਾ ਚੈਨਲ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ, ਬਾਏ ਬਾਏ।